ਦੇ ਪੈਰਾਂ 'ਚ ਗੋਲੀਆਂ ਮਾਰਨੀਆਂ ਇਹ ਕੋਈ ਦਲੇਰੀ ਵਾਲਾ ਕੰਮ ਨਹੀਂ। ਜੇ ਹਿੰਮਤ ਆ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ, ਬਾਹਰ ਜਾ ਕੇ ਚੋਰਾਂ ਵਾਂਗੂ ਫੋਨ ਨਾ ਕਰਨ। ਐਸਐਚਓ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਆ, ਜਿੰਨੀ ਕੁ ਦੇਰ ਚ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ, ਸੋ ਇਹਨੂੰ ਵੀ ਅਸੀਂ ਟਰੇਸ ਕਰਾਂਗੇ। ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟਰੇਸ ਕਰਾਂਗੇ, ਹਰ ਤਰੀਕੇ ਨਾਲ ਟਰੇਸ ਕਰਾਂਗੇ। ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ, ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇਰ ਹੀ ਜਾ ਕੇ ਇਸ ਚੀਜ਼ ਨੂੰ ਠੱਲ ਪੈਂਦੀ ਆ। ਮੇਰਾ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ। ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾਂ ਇੱਧਰ ਧਰਨੇ ਵੱਲ ਧਿਆਨ ਦੇਣ ਖਾਤਰ ਥੋੜਾ ਜਿਹਾ ਚੇਂਜ ਹੋਇਆ। ਐਫ ਆਈ ਆਰ ਅਸੀਂ ਦਰਜ ਕਰ ਲਈ ਆ। ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ, ਉਹ ਵੀ ਅਸੀਂ ਵਿੱਚ ਐਡ ਆਨ ਕਰ ਲਈਆਂ ਨੇ। ਭਾਵੇਂ ਉਹ ਬਾਹਰ ਬੈਠਾ ਹੈ, ਉਹਦਾ ਟ੍ਰਾਇਲ ਇੱਥੇ ਚੱਲੂਗਾ, ਉਹਦੀ ਗੈਰ ਹਾਜ਼ਰੀ ਦੇ ਵਿੱਚ ਵੀ ਸਜ਼ਾ ਹੋਊਗੀ। ਇਹ ਮੇਰੀ ਗੱਲ ਜੇ ਉਹ ਸੁਣਦਾ ਆ ਤੇ ਚੱਜ ਨਾਲ ਸੁਣ ਲੇ। ਸੌ ਘਰਾਂ ਤੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ, ਤੇ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਖੂੰਗਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ। ਵੇਖੋ, ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਅਹ ਕਮੇਟੀ ਬਣਾਓ, ਵਧੀਆ ਗੱਲ ਆ। ਕੋਈ ਆਪਣਾ ਦੁਕਾਨ ਦਾ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ, ਕੋਈ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ, ਮੇਰੇ ਵੱਲੋਂ ਕਮੀ ਆ, ਥਾਣੇ ਵੱਲੋਂ ਕਮੀ ਆ, ਕੋਈ ਚਾਰ ਬੰਦੇ ਜਾਣਗੇ, ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋਊਗੀ। ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚੱਲ ਜੇ, ਆਮ ਤੋਂ ਆਮ ਵੀ ਬੰਦਾ ਚੱਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਹਾਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਟਰੇਸ ਕਰਕੇ ਤੇ ਦੋਸ਼ੀ ਇੱਥੋਂ ਬਾਜ਼ਾਰ ਚੋਂ ਘੁਮਾ ਕੇ ਕਰਾਂਗੇ। ਆ ਪਿੱਛੇ ਜੇ ਘਟਨਾ ਹੋਈ ਸੀ, ਆਪਣਾ ਚੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ, ਉਹ ਵੀ ਬੰਦੇ ਫੜੇ ਗਏ ਨੇ, ਐਸਐਸਪੀ ਸਾਹਿਬ ਉਹ ਨੇ ਸੀਆਈਏ ਦੀ ਟੀਮ ਨੇ ਫੜੇ ਨੇ। ਸੋ ਅਸੀਂ ਲੱਗੇ ਆ, ਮਤਲਬ ਕਿ ਹਰ ਇੱਕ ਪਾਸੇ ਲੱਗੇ ਆ, ਹਿੰਮਤ ਮਾਰ ਕੇ ਤੇ ਤੇ ਕੰਮ ਕਰਨ ਡਏ ਆ। ਪਰ ਜਿੱਥੇ ਆਪਣੀ ਸਾਂਝੀਵਾਲਤਾ ਦੀ ਗੱਲ ਆ, ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ, ਦੇਖੋ ਪੁਲਿਸ ਪ੍ਰਸ਼ਾਸਨ ਵਾਸਤੇ ਤਾਂ ਧਰਨਾ ਮਾੜਾ ਹੁੰਦਾ ਆ, ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਆ। ਇਹ ਏਕਾ ਆਪਾਂ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ, ਮਾੜੀ ਜਿਹੀ ਹਿੰਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ। ਉਹ ਕਮੇਟੀ ਮੇਰੇ ਕੋਲ ਆਊਗੀ, ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਇੱਥੇ ਨਹੀਂ ਦੱਸ ਸਕਦਾ, ਮੈਂ ਕਮੇਟੀ ਨੂੰ ਦੱਸ ਦਿਆਂਗਾ। ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜ ਆ, ਕਿਸੇ ਦੁਕਾਨਦਾਰ ਨੂੰ ਲੋੜ ਆ, ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਗੱਲ ਨੂੰ ਗੁਪਤ ਨਾ ਰੱਖੋ, ਤੁਰੰਤ ਜਿਹੜੀ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮੁਤਾਬਕ ਸਾਡੇ ਕੋਲ ਦੇ ਕੇ ਜਾਓ।
ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ। ਇਹ ਕਰਦੇ ਕੀ ਆ, ਵਿਦੇਸ਼ ਚਲ ਜਾਂਦੇ ਆ, ਵਿਦੇਸ਼ ਤੋਂ ਕਾਲਾਂ ਕਰਦੇ ਨੇ। ਮੈਂ ਫੇਰ ਉਹੀ ਗੱਲ ਆ, ਮੈਂ ਲੰਮੀ ਡਿਟੇਲ ਦੇ ਵਿੱਚ ਗੱਲ ਨਹੀਂ ਕਰਨੀ। ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ। ਜਿੱਦਾਂ ਉਹ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ, ਫਿਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਕ- ਚਾਹੇ ਕਿਸੇ ਦਾ ਕੁਝ ਮਾਰਿਆ ਜਾਵੇ, ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ। ਚਾਹੇ ਉਹ ਦਾਸੂ ਵਾਲਾ, ਚਾਹੇ ਕੋਈ ਲੰਡਾ ਆ, ਚਾਹੇ ਕੋਈ ਸੱਤਾ ਆ, ਸਾਰਿਆਂ ਦੀਆਂ ਪੂਛਾਂ ਵੜ ਦਿਆਂਗੇ। ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ, ਮੇਰੀ ਵੀਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ, ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਕਰ- ਗ- ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ, ਨਹੀਂ ਤਾਂ ਨਤੀਜੇ ਭੈੜੇ ਹੋਣਗੇ। ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਫਤੀਸ਼ ਕਰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ। ਚੌਂਕ ਦੀ ਸੁਰੱਖਿਆ ਲਈ, ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ, ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ। ਹਾਂਜੀ ਹਾਂਜੀ, ਮੈਂ ਕਹਿਤਾ ਜੀ, ਮੈਂ ਨਾਕੂ ਲਾਗੂ ਕਰਾ ਦੂੰਗਾ। Thank you.